ਪੰਜਾਬ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਅੱਜ ਜਲੰਧਰ ਦੀ ਕੋਰਟ 'ਚ ਪੇਸ਼ ਕਰ ਸਕਦੀ ਹੈ ed। ਕੱਲ੍ਹ ਲੰਬੀ ਪੁੱਛਗਿੱਛ ਤੋਂ ਬਾਅਦ ਹੋਈ ਸੀ ਗ੍ਰਿਫਤਾਰੀ। ਟੈਂਡਰ ਘੋਟਾਲੇ ਦੇ ਇਲਜ਼ਾਮਾਂ 'ਚ ਹੋਈ ਕਾਰਵਾਈ। ਸ਼੍ਰੋਮਣੀ ਅਕਾਲੀ ਦਲ ਨੇ ਸਰਪ੍ਰਸਤ ਨੂੰ ਪਾਰਟੀ 'ਚੋਂ ਕੱਢਿਆ ਬਾਹਰ। ਸੁਖਦੇਵ ਸਿੰਘ ਢੀਂਡਸਾ ਖਿਲਾਫ ਕੀਤੀ ਕਾਰਵਾਈ। ਢੀਂਡਸਾ ਨੇ 8 ਬਾਗੀ ਲੀਡਰਾਂ ਨੂੰ ਕੱਢਣ ਵਾਲੇ ਅਕਾਲੀ ਦਲ ਦੇ ਫੈਸਲੇ ਨੂੰ ਕੀਤਾ ਸੀ ਰੱਦ। ਅਕਾਲੀ ਦਲ ਦਾ ਬਾਗੀਆਂ ਤੇ ਵੱਡਾ ਇਲਜ਼ਾਮ, ਕਿਹਾ ਅੰਮ੍ਰਿਤਪਾਲ ਜ਼ਰੀਏ ਚਲਾਇਆ ਜਾ ਰਿਹਾ ਆਪਰੇਸ਼ਨ ਨਾਗਪੁਰ। bjp RSS ਨੇ ਬਾਗੀਆਂ ਨੂੰ ਪਾਰਟੀ ਸਿੰਬਲ ਦੇ ਦਫ਼ਤਰ ਦਿਵਾਉਣ ਦਾ ਦਿੱਤਾ ਸੀ ਭਰੋਸਾ, ਪਰ ਭੁੱਲ ਗਏ ਇਹ ਮਹਾਰਾਸ਼ਟਰ ਨਹੀਂ ਪੰਜਾਬ। ਕੋਟੇ 'ਚ ਕੋਟੇ ਨੂੰ ਸੁਪਰੀਮ ਕੋਰਟ ਦੀ ਮਨਜ਼ੂਰੀ। 7 ਜੱਜਾਂ ਦੇ ਬੈਂਚ ਨੇ ਲਿਆ ਫੈਸਲਾ, ਕਿਹਾ ਐਸਸੀ ਐਸਟੀ ਕੋਟੇ 'ਚ ਉਪ ਸ਼੍ਰੇਣੀ ਸਹੀ, ਸੂਬਾ ਸਰਕਾਰ ਐਸਸੀ ਐਸਟੀ ਕੋਟੇ 'ਚ ਬਣਾ ਸਕਦੀ ਹੈ ਉਪ ਸ਼੍ਰੇਣੀ। ਲੋਕ ਸਭਾ 'ਚ ਆਪ ਐਮਪੀ ਮਲਵਿੰਦਰ ਕੰਗ ਨੇ ਚੁੱਕਿਆ ਸਿੱਖਿਆ ਦਾ ਮੁੱਦਾ। ਪੰਜਾਬ ਯੂਨੀਵਰਸਿਟੀ ਲਈ ਮੰਗੀ ਗ੍ਰਾਂਟ। ਸਿੱਖ ਗੁਰੂਆਂ ਤੇ ਪੰਜਾਬੀ ਯੋਧਿਆਂ ਦੇ ਇਤਿਹਾਸ ਨੂੰ ਸਕੂਲੀ ਸਿਲੇਬਸ 'ਚ ਲਾਜ਼ਮੀ ਕੀਤੇ ਜਾਣ ਦੀ ਕੀਤੀ ਮੰਗ। ਖੰਨਾ ਦੇ ਏਐਸ ਕਾਲਜ 'ਚ ਫਾਇਰਿੰਗ ਕਰਨ ਵਾਲਾ ਮੁਲਜ਼ਮ ਮੁੱਠਭੇੜ ਤੋਂ ਬਾਅਦ ਗ੍ਰਿਫਤਾਰ। ਬਦਮਾਸ਼ ਦੇ ਪੈਰ 'ਚ ਲੱਗੀ ਗੋਲੀ। ਮੁਲਜ਼ਮ ਨੇ ਕੁਝ ਦਿਨ ਪਹਿਲਾਂ ਕਾਲਜ 'ਚ ਕੀਤੀ ਸੀ ਫਾਇਰਿੰਗ। ਦਿੱਲੀ ਦੇ ਰਾਜਿੰਦਰ ਨਗਰ ਹਾਦਸੇ ਨੂੰ ਲੈ ਕੇ ਦਿੱਲੀ ਹਾਈ ਕੋਰਟ 'ਚ ਅੱਜ ਮੁੜ ਹੋਵੇਗੀ ਸੁਣਵਾਈ। ਪਿਛਲੀ ਸੁਣਵਾਈ ਤੇ ਐਮਸੀਡੀ ਕਮਿਸ਼ਨਰ ਅਤੇ ਡੀਸੀਪੀ ਨੂੰ ਕੀਤਾ ਸੀ ਤਲਬ। ਕੋਚਿੰਗ ਸੈਂਟਰ ਦੀ ਬੇਸਮੈਂਟ 'ਚ ਪਾਣੀ ਭਰਨ ਕਾਰਨ 3 ਵਿਦਿਆਰਥੀਆਂ ਦੀ ਹੋਈ ਸੀ ਮੌਤ। ਪੁਲਿਸ ਛਾਉਣੀ 'ਚ ਤਬਦੀਲ ਸਿਰਸਾ ਦਾ ਡੇਰਾ ਜਗਮਾਵਾਲੀ। ਵੱਡੀ ਗਿਣਤੀ 'ਚ ਤੈਨਾਤ ਹੋਏ ਪੁਲਿਸ ਕਰਮਚਾਰੀ। ਡੇਰੇ ਦੀ ਗੱਦੀ ਨੂੰ ਲੈ ਕੇ ਕੱਲ੍ਹ ਚੱਲੀ ਸੀ ਗੋਲੀ। ਪੈਰਿਸ ਓਲੰਪਿਕਸ 'ਚ ਅੱਜ ਭਾਰਤ ਹਾਕੀ ਟੀਮ ਦੀ ਆਸਟ੍ਰੇਲੀਆ ਨਾਲ ਟੱਕਰ। ਲਕਸ਼ ਸੇਨ ਦਾ ਬੈਡਮਿੰਟਨ 'ਚ ਹੋਵੇਗਾ ਮੁਕਾਬਲਾ। ਤੇਜਿੰਦਰਪਾਲ ਤੂਰ ਦਾ ਵੀ ਮੈਚ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਰਾਹੁਲ ਗਾਂਧੀ ਦੀ, ਜਿਨ੍ਹਾਂ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ। ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਖਿਲਾਫ ed ਐਕਸ਼ਨ ਦੀ ਤਿਆਰੀ 'ਚ ਹੈ ਐਨਫੋਰਸਮੈਂਟ ਡਾਇਰੈਕਟੋਰੇਟ, ਮੇਰੇ ਖਿਲਾਫ ਐਕਸ਼ਨ ਲੈ ਸਕਦੀ ਹੈ, ਮੇਰੇ ਖਿਲਾਫ ed raid plan ਕੀਤਾ ਜਾ ਰਿਹਾ ਹੈ। ਦੱਸ ਕਿ ਮੇਰੀ chakravyuh ਵਾਲਾ ਭਾਸ਼ਣ ਪਸੰਦ ਨਹੀਂ ਆਇਆ ਤੇ ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ ਕਿ ਖੁੱਲੀਆਂ ਬਾਹਾਂ ਨਾਲ ed ਦਾ ਸਵਾਗਤ ਹੈ, ਚਾਹ ਤੇ ਬਿਸਕੁਟ ਮੇਰੇ ਤਰਫੋਂ। ਰਾਹੁਲ ਗਾਂਧੀ ਦੇ ਵੱਲੋਂ ਟਵੀਟ ਕੀਤਾ ਗਿਆ। ਜ਼ਾਹਿਰ ਗੱਲ ਹੈ ਕਿ ਜੋ ਮੌਨਸੂਨ ਇਜਲਾਸ ਲਗਾਤਾਰ ਜੋ ਹੈ ਪਾਰਲੀਮੈਂਟ ਦਾ ਜਾਰੀ ਹੈ ਤੇ ਜਦੋਂ ਰਾਹੁਲ ਗਾਂਧੀ 46 ਮਿੰਟ ਤੱਕ ਰਾਹੁਲ ਗਾਂਧੀ ਦੇ ਵੱਲੋਂ ਕੁਝ ਦਿਨ ਪਹਿਲਾਂ ਸਪੀਚ ਦਿੱਤੀ ਗਈ ਸੀ, ਲੋਕ ਸਭਾ ਦੇ ਅੰਦਰ ਬਜਟ ਤੇ ਸਪੀਚ ਦਿੱਤੀ ਗਈ ਸੀ ਤੇ ਰਾਹੁਲ ਗਾਂਧੀ ਤਿੱਖੇ ਸ਼ਬਦੀ ਹਮਲੇ ਜੋ ਨੇ ਰਾਹੁਲ ਗਾਂਧੀ ਦੇ ਵੱਲੋਂ ਸਰਕਾਰ ਤੇ ਕੀਤੇ ਗਏ ਸੀ। ਰਾਹੁਲ ਗਾਂਧੀ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਸਰਕਾਰ ਦੇ ਵੱਲੋਂ ਪੂਰੀ ਹੀ ਜਨਤਾ ਨੂੰ, ਦੇਸ਼ ਦੇ ਹਰ ਵਰਗ ਨੂੰ ਇੱਕ chakravyuh 'ਚ ਫਸਾਇਆ ਗਿਆ ਹੈ। ਹਰ ਵਰਗ chakravyuh 'ਚ ਫਸਿਆ ਹੋਇਆ ਹੈ ਤੇ ਮੇਰਾ ਟੀਚਾ ਹੈ, ਸਾਡਾ ਟੀਚਾ ਹੈ ਕਿ ਹਰ ਵਰਗ ਨੂੰ ਇਸ chakravyuh 'ਚੋਂ ਬਾਹਰ ਕੱਢਣਾ। ਤੇ ਰਾਹੁਲ ਗਾਂਧੀ ਦੇ ਵੱਲੋਂ ਹੁਣ ਦਾਅਵਾ ਕੀਤਾ ਗਿਆ, ਉਹਨਾਂ ਨੇ ਕਿਹਾ ਹੈ ਕਿ ਮੇਰੇ ਖਿਲਾਫ ed action ਦੀ ਤਿਆਰੀ 'ਚ ਹੈ, ਮੇਰੇ ਖਿਲਾਫ ed raid plan ਕੀਤੀ ਜਾ ਰਹੀ ਹੈ, ਕਿਉਂਕਿ ਮੇਰਾ chakravyuh ਵਾਲਾ ਬਿਆਨ ਜੋ ਮੈਂ ਲੋਕ ਸਭਾ ਦੇ ਅੰਦਰ ਦਿੱਤਾ ਸੀ, ਉਹ ਮੇਰਾ chakravyuh ਵਾਲਾ ਜੋ ਬਿਆਨ ਹੈ, ਭਾਸ਼ਣ ਹੈ, ਉਹ ਪਸੰਦ ਨਹੀਂ ਆਇਆ। ਤੇ ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ ਹੈ ਕਿ ਖੁੱਲੀਆਂ ਬਾਹਾਂ ਨਾਲ ed ਦਾ ਸਵਾਗਤ ਹੈ। ਰਾਹੁਲ ਗਾਂਧੀ ਦੇ ਵੱਲੋਂ ਐਕਸ ਤੇ ਲਿਖਿਆ ਗਿਆ ਹੈ ਕਿ ਜ਼ਾਹਰ ਹੈ ਕਿ ਦੋ ਵਿੱਚੋਂ ਇੱਕ ਨੂੰ ਮੇਰਾ chakravyuh ਵਾਲਾ ਭਾਸ਼ਣ ਪਸੰਦ ਨਹੀਂ ਆਇਆ। ed ਦੇ ਅੰਦਰੂਨੀ ਸੂਤਰਾਂ ਨੇ ਮੈਨੂੰ ਦੱਸਿਆ ਹੈ ਕਿ ਰੇਡ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਖੁੱਲੀਆਂ ਬਾਹਾਂ ਨਾਲ ed ਦੀ ਉਡੀਕ, ਚਾਹ ਅਤੇ ਬਿਸਕਿਟ ਮੇਰੇ ਵੱਲੋਂ। ਤੇ ਟਵੀਟ ਕੀਤਾ ਗਿਆ ਹੈ ਰਾਹੁਲ ਗਾਂਧੀ ਦੇ ਵੱਲੋਂ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ। ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਕੱਲ ਦੇਰ ਸ਼ਾਮ ਗ੍ਰਿਫਤਾਰ ਕਰ ਲਿਆ ਗਿਆ। ਦੱਸ ਕਿ ed ਨੇ 8 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਆ ਗ੍ਰਿਫਤਾਰੀ ਪਾ ਦਿੱਤੀ। ਦਰਅਸਲ ed ਨੇ PMLA ਤਹਿਤ ਅੱਜ ਮਾਮਲਾ ਹੈ ਪੂਰਾ ਦਰਜ ਕੀਤਾ ਸੀ ਤੇ ਪਿਛਲੇ ਸਾਲ ਅਗਸਤ ਆ ਪੂਰਾ ਮਾਮਲਾ ਦਰਜ ਹੋਇਆ ਸੀ। ਇਸ ਤੋਂ ਪਹਿਲਾਂ ed ਕਈ ਵਾਰ ਛਾਪੇਮਾਰੀ ਜਲੰਧਰ ਸਥਿਤ ਰਿਹਾਇਸ਼ ਤੇ ਟਿਕਾਣਿਆਂ ਤੇ ਕਰ ਚੁੱਕੀ ਹੈ ਤੇ ਜਲੰਧਰ ਦੀ ਕੋਰਟ 'ਚ ਅੱਜ ਜੋ ਹੈ ਪੇਸ਼ੀ ਹੋ ਸਕਦੀ ਹੈ ਭਾਰਤ ਭੂਸ਼ਣ ਆਸ਼ੂ ਦੀ। ਟੈਂਡਰ ਘੋਟਾਲੇ 'ਚ ਆ ਗ੍ਰਿਫਤਾਰੀ ed ਦੇ ਵੱਲੋਂ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਅਨਾਜ ਦੀ ਢੋਆ ਢੁਆਈ ਨੂੰ ਲੈ ਕੇ ਟੈਂਡਰ ਜਾਰੀ ਕੀਤੇ ਗਏ ਸੀ ਤੇ ਕਰੋੜਾਂ ਰੁਪਏ ਦੇ ਘੋਟਾਲੇ ਦਾ ਇਲਜ਼ਾਮ ਹੈ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ। ਤੇ ਅਗਸਤ 2023 'ਚ ਆਸ਼ੂ ਦੇ ਟਿਕਾਣਿਆਂ ਤੇ ਰੇਡ ed ਦੇ ਵੱਲੋਂ ਕੀਤੀ ਗਈ ਸੀ। ਆਸ਼ੂ ਦੇ 10 ਟਿਕਾਣਿਆਂ ਤੇ ਇਹ ਵਿਜੀਲੈਂਸ ਦੇ ਵੱਲੋਂ ਆ ਕਾਰਵਾਈ ਕੀਤੀ ਗਈ ਸੀ ਤੇ ਮਾਮਲੇ 'ਚ ਆਸ਼ੂ ਨੂੰ ਗ੍ਰਿਫਤਾਰ ਆਲਰੇਡੀ ਜੋ ਵਿਜੀਲੈਂਸ ਹੈ ਉਹ ਕਰ ਚੁੱਕੀ ਹੈ। ਪਟਿਆਲਾ ਦੀ ਜੇਲ੍ਹ 'ਚ ਰਹੇ ਸੀ, 7 ਮਹੀਨੇ ਜੇਲ੍ਹ ਉਹਨਾਂ ਨੂੰ ਕੱਟਣੀ ਪਈ ਸੀ, ਪਰ ਬਾਅਦ 'ਚ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ ਤੇ FIR ਤੇ ਹੀ ed ਨੇ ਅੱਜ ਵੱਡੀ ਕਾਰਵਾਈ ਕੀਤੀ ਹੈ ਤੇ ਕੱਲ ਦੇਰ ਸ਼ਾਮ ਹੀ ਗ੍ਰਿਫਤਾਰੀ ਕੀਤੀ ਗਈ। ਕੱਲ ਤਕਰੀਬਨ 11 ਵਜੇ ਉਹ ed ਦੇ ਸਾਹਮਣੇ ਪੇਸ਼ ਹੋਏ ਸੀ ਜਲੰਧਰ ed ਦਫ਼ਤਰ 'ਚ ਤੇ ਉਸ ਤੋਂ ਬਾਅਦ 8 ਘੰਟੇ ਲਗਾਤਾਰ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਹੈ। ਕੱਲ ਦੇਰ ਰਾਤ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਜਦੋਂ ਕਿ ed ਦੀ ਟੀਮ ਭਾਰਤ ਭੂਸ਼ਣ ਆਸ਼ੂ ਨੂੰ ਹਸਪੀਟਲ ਲੈ ਕੇ ਪਹੁੰਚੀ ਤੇ ਉਹਨਾਂ ਦਾ ਮੈਡੀਕਲ ਜੋ ਹੈ ਉਹ ਕਰਵਾਇਆ ਗਿਆ ਹੈ ਤੇ ਅੱਜ ed ਨੂੰ ਕੋਰਟ 'ਚ ਪੇਸ਼ ਕੀਤਾ ਜਾ ਸਕਦਾ ਹੈ। ਜ਼ਾਹਿਰ ਦੀ ਗੱਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ed ਦੇ ਵੱਲੋਂ ਕੀਤੀ ਜਾਏਗੀ ਤਾਂ ਜੋ ਇਸ ਪੂਰੇ ਘੋਟਾਲੇ ਮਾਮਲੇ 'ਚ PMLA ਮਾਮਲੇ ਦੇ ਤਹਿਤ ਜੋ ਹੈ ed ਹੋਰ ਪੁੱਛਗਿੱਛ ਕਰ ਸਕੇ। ਤੇ ਭਾਰਤ ਭੂਸ਼ਣ ਆਸ਼ੂ ਅਸੀਂ ਦੱਸ ਦਈਏ ਕਿ ਕੀ ਕੁਝ ਰਹੇ ਨੇ, ਪੰਜਾਬ congress ਦੇ ਕਾਰਜਕਾਰੀ ਪ੍ਰਧਾਨ ਰਹੇ ਨੇ।
ਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰਦਾ। ਜਦੋਂ ਮਨੀ ਲਾਂਡਰਿੰਗ ਦੇ ਅੰਡਰ ਜੋ ਟੈਂਡਰ ਸਕੈਮ ਵਾਲਾ ਕੇਸ ਆ, ਉਹ 'ਚ ਅਰੈਸਟ ਕੀਤਾ ਹੈ ਤੇ ਅਸੀਂ ਪ੍ਰੋਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰਦਾ।
ਵਿਜੀਲੈਂਸ ਨੇ ਇਹ ਗੱਲ ਕਹੀ ਸੀ ਕਿ 2000 ਕਰੋੜ ਰੁਪਏ ਦਾ ਘਟਾਲਾ, ਤੁਹਾਨੂੰ ਯਾਦ ਹੋਣਾ, ਤੇ ਚਲਾਨ ਪਤਾ ਕਿੰਨੇ ਦਾ ਦਿੱਤਾ? 2 ਲੱਖ ਰੁਪਏ ਦਾ। ਔਰ ਪਿਓਰਲੀ ਜਿਹੜਾ ਆ ਵੈਂਡੇਟਾ ਹੈਗਾ, ਔਰ ਜਿਹਦੇ ਵਿੱਚ ਆਮ ਆਦਮੀ ਪਾਰਟੀ ਔਰ bjp ਰਲ ਕੇ ਜਿਹੜਾ congress ਦੇ ਜਿਹੜੇ ਵੀ ਚੰਗੇ ਲੀਡਰਸ ਹੈਗੇ ਆ, ਉਹਨਾਂ ਨੂੰ ਟਾਰਗੇਟ ਕਰ ਰਹੇ ਆ, ਤਾਂ ਕਿ ਔਰ ਜਿਹੜੇ ਮਿਲ ਜਾਂਦੇ ਆ ਉਹਨਾਂ ਨੂੰ ਫਿਰ ਸਾਈਡ ਤੋਂ ਕੱਢ ਦਿੱਤਾ ਜਾਂਦਾ।
ਪਰ ਅਧਿਕਾਰੀ ਵੱਲੋਂ ਇੱਕ ਵੱਡੀ ਸਟੇਟਮੈਂਟ ਦੇਣਾ, ਤੁਸੀਂ ਉਹਨੂੰ ਕਹਿ ਰਹੇ ਹੋ ਕਿ ਸਿਰਫ
ਨਹੀਂ, ਅਸੀਂ ਬੇਸਿਕਲੀ ਚੈਲੰਜ ਕਰਾਂਗੇ ਇਸ ਗੱਲ ਨੂੰ। ਅਸੀਂ ਜਿੱਥੇ ਜਿੱਥੇ ਵੀ ਲੀਗਲੀ ਔਰ ਅਦਰਵਾਈਜ਼ ਪਬਲਿਕ ਪਲੇਟਫਾਰਮ ਤੇ ਬਿਲਕੁਲ ਇਹਨੂੰ ਚੈਲੰਜ ਕਰਾਂਗੇ, ਕਿਉਂਕਿ ਇਹ ਪਿਓਰਲੀ ਅਸਲੀ ਗੱਲ ਹੈ ਕਿ ਜਿਹੜਾ ਸਰਕਾਰ ਜਿਹੜੀ ਆ ਉਹ ਬਿਲਕੁਲ ਧੱਕਾ ਕਰ ਰਹੀ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਆਪ ਐਮਐਲਏ ਦੀ, ਜਿਨ੍ਹਾਂ ਦੇ ਵੱਲੋਂ ਸਫਾਈ ਦਿੱਤੀ ਗਈ ਹੈ। ਆਪ ਐਮਐਲਏ ਕੁਲਵੰਤ ਸਿੰਘ ਨੇ ਧੋਖਾਧੜੀ ਦੇ ਕੇਸ ਦਰਜ ਹੋਣ ਤੇ ਕਿਹਾ ਹੈ ਕਿ ਮੈਂ ਕਿਸੇ ਨਾਲ ਕੋਈ ਧੋਖਾਧੜੀ ਨਹੀਂ ਕੀਤੀ। ਜੇ ਧੋਖਾਧੜੀ ਸਾਬਿਤ ਹੋਈ ਤਾਂ ਬਿਜ਼ਨਸ ਛੱਡ ਦੇਵਾਂਗਾ। ਮੇਰੇ ਤੇ ਇਲਜ਼ਾਮ ਲਾਉਣ ਵਾਲੇ ਤੇ ਧੋਖਾਧੜੀ ਦਾ ਕੇਸ ਦਰਜ ਹੈ। ਸਰਵਨ ਗੁਪਤਾ ਨੂੰ ਪੁਲਿਸ ਨੇ ਭਗੌੜਾ ਐਲਾਨਿਆ ਹੋਇਆ ਹੈ। ਇਸੇ ਵਿਚਾਲੇ ਕੁਲਵੰਤ ਸਿੰਘ ਨੇ ਕਿਹਾ ਹੈ ਕਿ ਸਰਵਨ ਵਿਦੇਸ਼ 'ਚ ਬੈਠ ਕੇ ਕੇਸ ਦਰਜ ਕਰਵਾ ਰਿਹਾ ਹੈ। ਸਾਡੇ ਨਾਲ ਜ਼ਮੀਨ ਨੂੰ ਲੈ ਕੇ ਅਗਰੀਮੈਂਟ ਹੋਇਆ ਸੀ। ਅਸੀਂ ਅਗਰੀਮੈਂਟ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਨੇ। ਹੈਰਾਨੀ ਹੈ, ਮੇਰੇ ਖਿਲਾਫ ਹਰਿਆਣਾ 'ਚ ਕੇਸ ਦਰਜ ਹੋਇਆ ਹੈ। ਹਰਿਆਣਾ ਨਾਲ ਇਸ ਕੇਸ ਦਾ ਕੋਈ ਵੀ ਸੰਬੰਧ ਨਹੀਂ ਹੈ। ਕੁਲਵੰਤ ਸਿੰਘ ਨੇ ਕਿਹਾ ਕਿ ਮੈਂ ਇਸ ਕੇਸ ਖਿਲਾਫ ਕੋਰਟ ਜਾ ਰਿਹਾ ਹਾਂ। ਦਰਅਸਲ ਵਿਧਾਇਕ ਕੁਲਵੰਤ ਸਿੰਘ ਖਿਲਾਫ ਹਰਿਆਣਾ ਦੇ ਗੁਰੂਗ੍ਰਾਮ 'ਚ ਧੋਖਾਧੜੀ ਦਾ ਕੇਸ ਦਰਜ ਕੀਤਾ ਗਿਆ।
2 ਦਿਨ ਪਹਿਲਾਂ ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਇੱਕ ਜਿਹੜੇ ਵੱਡੇ ਬਿਲਡਰ ਨੇ ਹਰਿਆਣਾ ਦੇ, ਉਹਨਾਂ ਵੱਲੋਂ ਵੱਡੇ ਇਲਜ਼ਾਮ ਲਾਏ ਗਏ ਸੀਗੇ ਧੋਖਾਧੜੀ ਦੇ। ਜਿਹੜੇ ਪੰਜਾਬ ਦੇ ਨਾਮੀ ਬਿਜ਼ਨਸਮੈਨ ਨੇ, ਹਾਲਾਂਕਿ ਉਹ ਵਿਧਾਇਕ ਵੀ ਨੇ ਪੰਜਾਬ ਤੋਂ, ਉਹਨਾਂ ਤੇ ਕਾਫੀ ਇਲਜ਼ਾਮ ਲਾਏ ਸੀਗੇ। ਲੇਕਿਨ ਇਹਦੇ ਵਿੱਚ ਹੁਣ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਜਦ ਪੁੱਛਗਿੱਛ ਹੋਈ ਹੈ ਤੇ ਕਈ ਖੁਲਾਸੇ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ। ਸਾਡੇ ਨਾਲ ਐਮਐਲਏ ਕੁਲਵੰਤ ਸਿੰਘ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਐਮਐਲਏ ਸਾਹਿਬ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਜਿਹੜੇ ਧੋਖਾਧੜੀ ਕੀਤੀ ਗਈ ਹੈ ਔਰ ਜਿਹੜੇ ਹੁਣ ਇਲਜ਼ਾਮ ਲਾਉਣ ਵਾਲੇ ਨੇ ਉਹਨਾਂ ਤੇ ਵੀ ਹੁਣ ਸਵਾਲ ਖੜੇ ਹੋ ਰਹੇ ਨੇ। ਇਹ ਪੂਰਾ ਮਾਮਲਾ ਕੀ ਹੈ, ਵਿਸਤਾਰ ਨਾਲ ਸਮਝਣਾ ਚਾਹਾਂਗੇ। ਤੁਹਾਡਾ ਕੀ ਪ੍ਰਾਪਰਟੀ ਡਿਸਪਿਊਟ ਹੈ ਜਾਂ ਪੋਲੀਟੀਕਲੀ ਵੈਂਡੇਟਾ, ਇਹ ਕੀ ਹੈ?
ਅਸਲ ਦੇ ਵਿੱਚ ਤਾਂ ਇਹ ਹੈ ਵੀ ਜਿਹੜਾ ਇਹ MGF ਦਾ ਮੈਨੇਜਿੰਗ ਡਾਇਰੈਕਟਰ ਆ ਨਾ ਜੀ, ਸ਼ਰਵਣ ਗੁਪਤਾ ਜਾਂ ਡਾਇਰੈਕਟਰ ਆ, ਇਹ ਨਾ ਜੀ ਹੈਬਚੁਅਲ ਹੈ ਇਹ ਨਾ ਜੀ ਠੱਗੀਆਂ ਠੋਰੀਆਂ ਲਾਉਣ ਦਾ।
ਜੀ, ਓਕੇ।
ਔਰ ਇਹ ਜਿਹਦੇ ਨਾਲ ਵੀ ਇਹਨੇ ਕੰਮ ਕੀਤਾ ਹੈ, ਉਹਦੇ ਨਾਲ ਇਹਦਾ ਝਗੜਾ ਹੋਇਆ।
ਓਕੇ।
ਪਹਿਲਾਂ ਇਹ MR ਸੀ ਦੁਬਈ ਦੀ ਕੰਪਨੀ, ਉਹਦੇ ਨਾਲ ਇਹਦਾ ਜੁਆਇੰਟ ਵੈਂਚਰ ਸੀ, ਉਹਦੇ ਨਾਲ ਬੜਾ ਵੱਡਾ ਝਗੜਾ ਹੋਇਆ ਤੇ ਸ਼ਾਇਦ ਹੁਣ ਵੀ ਚੱਲ ਰਿਹਾ ਹੈ।
ਠੀਕ ਹੈ।
ਔਰ ਉਸ ਤੋਂ ਬਾਅਦ ਫਿਰ ਇਹਨੇ ਸਾਡੇ ਨਾਲ ਜੁਆਇੰਟ ਵੈਂਚਰ ਕੀਤਾ ਸੀ, ਸਾਡੇ ਨਾਲ ਵੀ ਇਹਨੇ ਝਗੜਾ ਪਾ ਕੇ ਬੈਠ ਗਿਆ ਇਹ। ਔਰ ਫਿਰ ਜਿਹੜਾ ਸਾਡਾ ਇੱਕ ਐਗਰੀਮੈਂਟ ਹੋਇਆ ਸੀ, ਉਸ ਤਹਿਤ ਇਹਨੇ ਸਾਨੂੰ ਕੁਝ ਜ਼ਮੀਨ ਦੇਣੀ ਸੀ ਤੇ ਕੁਝ ਅਸੀਂ ਜ਼ਮੀਨ ਉਹਨੂੰ ਦੇਣੀ ਸੀ।
ਠੀਕ ਹੈ।
ਤੇ ਉਹਦੇ ਮੁਤਾਬਕ ਅਸੀਂ ਆਪਣੇ ਸਾਰੀਆਂ ਕਮਿਟਮੈਂਟਾਂ ਪੂਰੀਆਂ ਕਰਤੀਆਂ ਤੇ ਉਹਨੇ ਆਪਣੀ ਕੋਈ ਕਮਿਟਮੈਂਟ ਨਹੀਂ ਪੂਰੀ ਕੀਤੀ।
ਇਹ ਸਾਰੀ ਚੀਜ਼ਾਂ ਔਨ ਰਿਕਾਰਡ ਹੈ ਸਰ, ਜਿਹੜੇ ਵੀ ਠੀਕ ਹੈ।
ਰਿਕਾਰਡ ਹੈ, ਔਨ ਰਿਕਾਰਡ ਹੈ। ਸਾਰੇ ਮਤਲਬ ਐਗਰੀਮੈਂਟ ਹੋਇਆ ਹੋਇਆ ਤੇ ਉਹਨੇ ਸਾਨੂੰ ਕੁਝ ਵੀ ਨਹੀਂ ਦਿੱਤਾ ਸੀ ਜਿਹੜਾ ਦੇਣਾ ਬਣਦਾ ਸੀ।
ਠੀਕ ਹੈ। ਠੀਕ ਹੈ।
ਔਰ 3 ਮਹੀਨੇ ਦੇ ਵਿੱਚ ਵਿੱਚ ਸਾਰੇ ਉਹਨੇ ਜਿਹੜੇ ਕਾਗਜ਼ਾਤ ਸਾਨੂੰ ਮੁਹੱਈਆ ਕਰਨੇ ਸੀ, ਕਰੇ ਨਹੀਂ ਹੈਗੇ। 2.5, 3, 4 ਸਾਲ ਬਾਅਦ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਜਦੋਂ ਨਹੀਂ ਦਿੱਤੇ, ਫਿਰ ਮੈਂ ਦਰਖਾਸਤ ਦਿੱਤੀ ਥਾਣੇ ਦੇ ਵਿੱਚ ਉਹਨਾਂ ਦੇ ਅਗੇਂਸਟ। ਤੇ ਥਾਣੇ ਦੇ ਵਿੱਚ ਦਰਖਾਸਤ ਦੇਣ ਤੋਂ ਬਾਅਦ ਪ੍ਰੋਪਰ ਇਨਵੈਸਟੀਗੇਸ਼ਨ ਹੋਈ। ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਉਹਨਾਂ ਦੇ ਉੱਤੇ FIR ਦਰਜ ਹੋ ਗਈ।
ਇਹ ਕਿੱਥੇ ਹੋਈ ਹੈ ਸਰ, ਮੋਹਾਲੀ ਦੇ ਵਿੱਚ?
ਇਹ ਸੋਹਾਣਾ ਥਾਣੇ ਦੇ ਵਿੱਚ FIR ਦਰਜ ਹੋਈ। ਇਹ ਬਾਈ ਨੇਮ ਤਿੰਨਾਂ ਤੇ ਪਰਚਾ ਦਰਜ ਹੋਇਆ, ਧੋਖਾਧੜੀ ਦਾ ਪਰਚਾ ਦਰਜ ਹੋਇਆ।
ਧੋਖਾਧੜੀ ਦਾ। ਠੀਕ ਹੈ।
ਉਸ ਤੋਂ ਬਾਅਦ ਇਹ ਹਾਈ ਕੋਰਟ ਵੀ ਗਏ।
ਠੀਕ ਹੈ।
ਹਾਈ ਕੋਰਟ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ, ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਕਿਹਾ ਵੀ ਅਸੀਂ ਮੀਡੀਏਸ਼ਨ ਜਾਣਾ ਚਾਹੁੰਦੇ ਹਾਂ। ਹਾਈ ਕੋਰਟ ਨੇ ਕਿਹਾ ਵੀ ਤੁਸੀਂ ਮੀਡੀਆ ਚਲੇ ਜਾਓ, ਠੀਕ ਹੈ।
ਠੀਕ ਹੈ।
ਅਜੇ ਚੱਲ ਹੀ ਰਿਹਾ ਸੀ, ਇਸੇ ਦੌਰਾਨ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੋਂ ਮੈਨੀਪੂਲੇਸ਼ਨ ਕਰਕੇ ਪਰਚਾ ਜਿਹੜਾ ਗੜਗਾਉਂ ਮੇਰੇ ਤੇ ਕਰਾਤਾ, ਜਿਹੜਾ ਸਰਾਸਰ ਗਲਤ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਖੰਨਾ ਦੀ। ਖੰਨਾ 'ਚ ਐਨਕਾਊਂਟਰ ਹੋਇਆ ਸੀ। ਏਐਸ ਕਾਲਜ 'ਚ ਫਾਇਰਿੰਗ ਦਾ ਦੂਜਾ ਮੁਲਜ਼ਮ ਹੁਣ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਤੇ ਬਦਮਾਸ਼ ਦੇ ਪੈਰ 'ਚ ਗੋਲੀ ਵੱਜੀ ਹੈ। ਦੱਸ ਕੇ ਚੰਡੀਗੜ੍ਹ ਦੇ ਪੀਜੀਆਈ ਲਈ ਰੈਫਰ ਇਸ ਬਦਮਾਸ਼ ਨੂੰ ਕਰ ਦਿੱਤਾ ਗਿਆ ਹੈ। ਕ੍ਰਾਸ ਫਾਇਰਿੰਗ 'ਚ ਪੁਲਿਸ ਦੀ ਗੱਡੀ ਤੇ ਵੀ ਗੋਲੀ ਜੋ ਹੈ ਚਲਾਈ ਗਈ ਸੀ ਮੁਲਜ਼ਮ ਦੇ ਵੱਲੋਂ। ਦੱਸ ਕਿ ਖੰਨਾ 'ਚ ਗੜੀ ਪੁਲ ਤੇ ਆ ਐਨਕਾਊਂਟਰ ਪੂਰਾ ਹੋਇਆ ਤੇ ਕੁਝ ਦਿਨ ਪਹਿਲਾਂ ਹੀ ਖੰਨਾ ਦਾ ਏਐਸ ਕਾਲਜ ਕਾਫੀ ਮਸ਼ਹੂਰ ਕਾਲਜ ਹੈ, ਜਦੋਂ ਕਿ ਉੱਥੇ ਫਾਇਰਿੰਗ ਹੋਈ ਸੀ। ਮੌਕੇ ਦੀ ਸੀਸੀਟੀਵੀ ਫੁਟੇਜ ਸੱਜੇ ਪਾਸੇ ਤੁਸੀਂ ਵੇਖ ਪਾ ਰਹੇ ਹੋ। ਕੁਝ ਦਿਨਾਂ ਪਹਿਲਾਂ ਦਾ ਪੂਰਾ ਮਾਮਲਾ ਹੈ, ਜਦੋਂ ਕਿ ਕਾਲਜ ਦੇ ਹੀ ਇੱਕ ਕਰਮਚਾਰੀ ਨੂੰ ਗੋਲੀ ਲੱਗੀ ਸੀ। ਹਾਲਾਂਕਿ ਪੱਟ 'ਚ ਉਹ ਗੋਲੀ ਲੱਗੀ ਸੀ, ਵਾਲ-ਵਾਲ ਉਸ ਦੀ ਜਾਨ ਬਚ ਗਈ ਸੀ। ਆਪਸੀ ਰੰਜਿਸ਼, ਦੋ ਤਰ੍ਹਾਂ ਦੇ ਆਪਸੀ ਰੰਜਿਸ਼ ਦਾ ਪੂਰਾ ਮਾਮਲਾ ਸੀ, ਪਰ ਜਿਸ ਦੇ ਚਲਦੇ ਹੁਣ ਕਾਰਵਾਈ ਕਰਦੇ ਹੋਏ ਦੂਜਾ ਮੁਲਜ਼ਮ ਪੁਲਿਸ ਦੇ ਵੱਲੋਂ ਐਨਕਾਊਂਟਰ ਦੇ ਦੌਰਾਨ ਕਾਬੂ ਕਰ ਲਿਆ ਗਿਆ।
ਸੀਗੀ ਕਿ ਜਿਹੜੇ ਕ੍ਰਿਸ਼ਨਾ ਸਾਨੀ ਔਰ ਜਤਿਨ ਮੋਂਗਾ ਹੈਗੇ, one of the main accused, ਇਹ ਗੜੀ ਪੁਲ, ਨੀਲੋਂ ਪੁਲ ਵਾਲੀ ਸਾਈਡ ਜਾ ਰਹੇ ਆਪਣੀ ਬਾਈਕ ਤੇ, ਤੇ ਇਹਨਾਂ ਨੇ ਉਹਨਾਂ ਨੂੰ ਇੰਟਰਸੈਪਟ ਕਰਨ ਲਈ ਉੱਥੇ ਨਾਕਾ ਲਾਇਆ ਸੀਗਾ ਤੇ ਜਦੋਂ ਉਹਨਾਂ ਨੇ ਪੁਲਿਸ ਨੂੰ ਦੇਖਿਆ ਤਾਂ ਇਹਨਾਂ ਨੇ ਆਪਣੀ ਬਾਈਕ ਸੁੱਟ ਕੇ ਔਰ ਖੇਤਾਂ ਵੱਲ ਭੱਜਣ ਦੀ ਕੋਸ਼ਿਸ਼ ਕੀਤੀ ਤੇ ਭੱਜਦੇ ਹੋਏ, ਕਿਉਂਕਿ ਦੋਨਾਂ ਕੋਲ ਵੈਪਨ ਸੀਗੇ, ਇਹਨਾਂ ਨੇ ਸਾਡੀ CIA team ਤੇ ਫਾਇਰ ਕੀਤਾ। ਇੱਕ ਤਾਂ ਉਹਨਾਂ ਦਾ ਮਿਸਫਾਇਰ ਹੋ ਗਿਆ ਔਰ ਇੱਕ ਫਾਇਰ ਇੱਕ ਦਰਖਤ 'ਤੇ ਜਾ ਕੇ ਵੱਜਿਆ ਤੇ ਇੱਕ ਇਹਨਾਂ ਦੀ CIA ਦੀ ਅਫੀਸ਼ੀਅਲ ਗੱਡੀ ਤੇ ਵੀ ਵੱਜਿਆ। ਥੈਂਕਫੁਲੀ ਕਿਸੇ ਸਾਡੇ ਮੁਲਾਜ਼ਮ ਤੇ ਨਹੀਂ ਵੱਜਿਆ, ਪਰ ਸਾਡੀ ਟੀਮ ਨੇ ਰਿਟੈਲੀਏਸ਼ਨ 'ਚ ਜਿਹੜੇ ਇਹਨਾਂ ਤੇ ਗੋਲੀਆਂ ਦੋ ਰਾਉਂਡ ਚਲਾਏ, ਜਿਹੜਾ ਇੱਕ ਕ੍ਰਿਸ਼ਨਾ ਸਾਨੀ ਦੇ ਲੱਤ ਤੇ ਵੱਜਿਆ ਤੇ ਦੂਜਾ ਤਾਂ ਨਹੀਂ ਕਿਸੇ ਤੇ ਵੱਜਿਆ, ਬਟ ਇਹ ਦੋਨੋਂ ਇਹਨਾਂ ਨੇ ਆਪਣੇ ਵੈਪਨ ਵੀ ਉੱਥੇ ਛੱਡਤੇ ਸੀ ਤੇ ਬੋਥ ਫੈਲ ਡਾਊਨ there. ਤੇ ਜਿਹਦੇ ਗੋਲੀ ਲੱਗੀ ਹੈ, ਉਹਨੂੰ ਅਸੀਂ ਸਿਵਲ ਹਸਪੀਟਲ ਸਮਰਾਲਾ ਦਾਖਲ।
ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਅਕਾਲੀ ਦਲ 'ਚ ਟਸਲ ਲਗਾਤਾਰ ਜਾਰੀ ਹੈ ਤੇ ਹੁਣ ਅਕਾਲੀ ਦਲ ਨੇ ਸਰਪ੍ਰਸਤ ਨੂੰ ਹੀ ਬਾਹਰ ਕੱਢ ਦਿੱਤਾ। ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੂੰ ਪਾਰਟੀ 'ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਦੱਸ ਕਿ ਬਿਨਾਂ ਅਧਿਕਾਰ ਦੇ ਪਾਵਰ ਵਰਤ ਰਹੇ ਸਨ ਢੀਂਡਸਾ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਸਾਹਮਣੇ ਆਇਆ ਹੈ। ਅਕਾਲੀ ਦਲ ਦਾ ਬਾਗੀ ਧੜੇ ਤੇ ਇਲਜ਼ਾਮ ਹੈ ਕਿ ਬਾਗੀ ਧੜੇ ਪਿੱਛੇ ਆਪਰੇਸ਼ਨ ਨਾਗਪੁਰ ਹੈ ਤੇ ਬਾਗੀਆਂ ਪਿੱਛੇ RSS BJP ਦਾ ਹੱਥ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਪੰਜਾਬ ਨੂੰ ਮਹਾਰਾਸ਼ਟਰ ਸਮਝਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਕਾਬਿਲੇ ਗੌਰ ਹੈ ਕਿ ਐਕਸ਼ਨ ਲੈਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਕੁਝ ਦਿਨ ਪਹਿਲਾਂ ਹੀ 8 ਬਾਗੀਆਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਸੀ। ਹਾਲਾਂਕਿ ਬੀਤੇ ਦਿਨੀ ਹੀ ਜੋ ਸਰਪ੍ਰਸਤ ਨੇ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਅੱਜ ਜੋ ਫੈਸਲਾ ਲਿਆ ਗਿਆ ਹੈ ਉਹ ਇਸ ਫੈਸਲੇ ਨੂੰ ਬਕਾਇਦਾ ਐਜ਼ ਅ ਸਰਪ੍ਰਸਤ ਰੱਦ ਕਰਦੇ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਬਿਆਨ ਸਾਹਮਣੇ ਆਇਆ ਸੀ ਕਿ ਸਰਪ੍ਰਸਤ ਕੋਲ ਇਹੋ ਜਿਹੀ ਕੋਈ ਪਾਵਰ ਨਹੀਂ ਹੁੰਦੀ ਤੇ ਕੱਲ ਦੇਰ ਸ਼ਾਮ ਸੀਨੀਅਰ ਅਕਾਲੀ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਸਰਪ੍ਰਸਤ ਨੂੰ ਹੀ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ।
ਮੈਨੂੰ ਦੁੱਖ ਹੈ ਜਿਸ ਫੈਸਲੇ ਨੂੰ ਮੈਂ ਹੀ ਰੋਕਿਆ ਸੀ ਕਿ ਕੋਈ ਨਹੀਂ, ਇਸ ਉਮਰ ਦੇ ਵਿੱਚ, ਇਹ ਸਿਹਤ ਦੇ ਵਿੱਚ ਕੀ ਆਪਾਂ ਕਹਾਂਗੇ ਕਿ ਇਹ ਵੀ ਕੱਢਤਾ, ਜਿਹਦੇ ਕੋਲ ਕੋਈ ਇਖਤਿਆਰ ਨਹੀਂ। ਮੈਂ ਹੈਰਾਨ ਹਾਂ ਕਿ ਇਖਤਿਆਰ ਆਪਦੇ ਮਾਲਕ ਬਣ ਕੇ ਬਹਿ ਗਿਆ। ਕੋਈ ਪ੍ਰਧਾਨ ਦੀ ਕਾਪੀ ਤਾਂ ਕੱਢ ਕੇ ਦਿਖਾ ਦੇ ਕਿਹੜਾ ਉਸ 'ਚ ਇਖਤਿਆਰ ਲਿਖਿਆ ਇਸ ਨੂੰ, ਜਿਹੜਾ ਜਿਵੇਂ ਇਹਨੇ ਕਿਹਾ ਸੀ ਸਰਪਲਸ ਨੂੰ, ਸਰਪ੍ਰਸਤ ਨੂੰ। ਸੋ ਕੋਈ ਇਖਤਿਆਰ ਨਹੀਂ ਸੀ। ਇਸ ਕਰਕੇ ਇਹ ਕੋਈ ਹੋਰ ਇਹੋ ਜਿਹੀ ਗੱਲ ਨਾ ਕਰੇ, ਲੋਕਾਂ ਨੂੰ ਗੁੰਮਰਾਹ ਨਾ ਕਰੇ, ਭੁਲੇਖਾ ਨਾ ਪਾਵੇ। ਅਖੀਰ ਇਹ ਕੌੜਾ ਘੁੱਟ ਪਿਆ ਕਿ ਅੱਜ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੂੰ ਮੈਂ ਦੁੱਖ ਨਾਲ ਕਹਿਣਾ ਕਿ ਉਹਨੂੰ ਵੀ ਪਾਰਟੀ ਚੋਂ ਕੱਢ ਦਿੱਤਾ ਗਿਆ। ਇਹ ਇਖਤਿਆਰ ਪਾਰਟੀ ਦੇ, ਪਾਰਟੀ ਕੋਲੇ ਨੇ, ਪਾਰਟੀ ਨੇ ਉਸ ਨੂੰ ਬਣਾਇਆ ਸੀ ਤੇ ਜਿਸ ਪਾਰਟੀ ਨੂੰ ਮਾੜਾ ਕਹਿੰਦਾ, 3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਤੁਹਾਨੂੰ ਸਾਰਾ ਉਹਨਾਂ ਦੀਆਂ ਸਟੇਟਮੈਂਟਾਂ ਦਿਖਾਈਆਂ, ਉਹਨਾਂ ਦਾ ਸਾਰਾ ਕੁਝ ਦਿਖਾਇਆ ਕਿ ਪਾਰਟੀ ਦੀ ਮੈਂ ਇੱਕ ਮਹੀਨਾ ਮੀਟਿੰਗਾਂ ਕੀਤੀਆਂ ਪਾਰਟੀ ਨੇ, ਕਮੇਟੀ ਬਣਾ ਕੇ ਇੱਕ ਕਮੇਟੀ, ਉਸ ਦੇ ਵਿੱਚ ਆ ਕੇ ਕਿਹਾ ਕਿ ਸਾਰੇ ਲੋਕਾਂ ਦੀ ਰਾਏ ਹੈ, ਪਾਰਟੀ ਨੂੰ ਮਰਜ ਕਰੋ। ਪਾਰਟੀ ਦੇ ਇਸ ਵੇਲੇ ਜਿਹੜਾ ਹੈਗਾ ਇਹ ਲੋੜ ਹੈ ਏਕਤਾ ਦੀ, ਸੁਖਬੀਰ ਤੋਂ ਬਗੈਰ ਪਾਰਟੀ ਕੋਈ ਚਲਾ ਨਹੀਂ ਸਕਦਾ, ਇਹਦੇ ਵਰਗਾ ਬੰਦਾ ਕੋਈ ਨਹੀਂ ਸਕਦਾ।
ਇਹ ਜਿਹੜਾ ਆਪਰੇਸ਼ਨ ਆਪ ਵਾਲੇ ਕਹਿੰਦੇ ਲੋਟਸ, ਇਹ ਆਪਰੇਸ਼ਨ ਨਾਗਪੁਰ ਹੈ। ਇਹਨਾਂ ਨੂੰ ਸਰਕਾਰਾਂ ਪੰਜਾਬ ਤੇ ਦਿੱਲੀ ਵਾਲੀਆਂ ਸਪੋਰਟ ਕਰਦੀਆਂ। ਬੜੀ ਰਿਲਾਇਬਲ ਗੱਲ ਕਰਦਾ ਤੁਹਾਡੇ ਸਾਹਮਣੇ। ਇਹਨਾਂ ਨੂੰ ਜਦ ਇਹਨਾਂ ਨੇ ਕੰਮ ਆਰੰਭਣ ਲੱਗਿਆ, ਇਹਨਾਂ ਦੀਆਂ ਲੱਤਾਂ ਭਾਰ ਝੱਲਣ ਵਾਲੀਆਂ। ਉਹਨਾਂ ਨੇ ਕਿਹਾ ਇੱਕ ਵਾਰੀ ਤੁਸੀਂ ਮਾੜਾ ਜਿਹਾ ਅਡੰਬਰ ਜਿਹਾ ਬਣਾ ਲਓ, ਤੁਹਾਡਾ ਦਫ਼ਤਰ ਤੇ ਵੀ ਕਬਜ਼ਾ ਕਰਾ ਦਾਂਗੇ, ਤੁਹਾਡਾ ਸਿੰਬਲ ਤੇ ਵੀ ਕਬਜ਼ਾ ਕਰਾ ਦਾਂਗੇ। ਚੜ੍ਹ ਪੁੱਤ ਸੂਲੀ, ਰੱਬ ਭਲੀ ਕਰੂਗਾ। ਇਹ ਸੂਲੀ ਚੜ੍ਹ ਗਏ, ਹੁਣ ਕਿੱਥੋਂ ਲਿਆ ਬਣਾ ਦੇਣਗੇ? ਬਿਲਕੁਲ ਉਹਨਾਂ ਨੂੰ ਵੀ, ਸੁਧਾਰੀਆਂ ਨੂੰ ਵੀ ਕਲੀਅਰ ਹੋਣਾ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਦਲ ਪੋਲੀਟੀਕਲ ਪਾਰਟੀ ਨਹੀਂ, ਇੱਕ ਮੂਵਮੈਂਟ ਹੈ। ਮਤ ਇਹ ਭੁਲੇਖੇ 'ਚ ਰਹਿਣ ਕਿ ਇਹ ਐਨਸੀਪੀ ਜਾਂ ਊਧਵ ਠਾਕਰੇ ਦੀ ਸ਼ਿਵ ਸੈਨਾ ਵਾਂਗੂ ਸਰਕਾਰਾਂ ਦੀ ਮਦਦ ਲੈ ਕੇ ਪਾਰਟੀ ਦੇ ਸਿੰਬਲ ਤੇ ਜਾਂ ਪਾਰਟੀ ਦੇ ਦਫ਼ਤਰਾਂ ਤੇ ਕਬਜ਼ਾ ਕਰ ਲੈਣਗੇ। ਮਤ ਇਸ ਭੁਲੇਖੇ 'ਚ ਰਹਿਣ। ਅਕਾਲੀ ਦਲ ਦਾ ਵਰਕਰ ਅੱਜ ਵੀ ਜਿੰਦਾ, ਕੱਲ ਵੀ ਜਿੰਦਾ ਸੀ ਤੇ ਕੱਲ ਨੂੰ ਵੀ ਜਿੰਦਾ ਰਹੂਗਾ। ਤੇ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਹੈ ਇਹ ਪੰਜਾਬ ਨੂੰ ਮਹਾਰਾਸ਼ਟਰ ਸਮਝ ਕੇ ਕਿਤੇ ਛੇੜ ਨਾ ਲੈਣਾ। ਇੱਥੇ ਉਹ ਗੇਮਾਂ ਨਹੀਂ ਚੱਲਣੀਆਂ ਜਿਹੜੀਆਂ ਤੁਹਾਡੇ ਦੂਜਿਆਂ ਸੂਬਿਆਂ 'ਚ ਚੱਲਦੀਆਂ।
ਇਸ ਵਿਚਾਲੇ ਅਕਾਲੀ ਦਲ ਨੇ ਬਾਗੀ ਧੜੇ ਤੇ ਵੀ ਵੱਡਾ ਇਲਜ਼ਾਮ ਲਗਾਇਆ ਹੈ। ਮਹੇਸ਼ਇੰਦਰ ਗਰੇਵਾਲ ਨੇ ਕਿਹਾ ਹੈ ਕਿ ਬਾਗੀਆਂ ਦੇ ਪਿੱਛੇ ਆਰਐਸਐਸ bjp ਦਾ ਹੱਥ ਹੈ। ਅੰਮ੍ਰਿਤਪਾਲ ਦੇ ਜ਼ਰੀਏ ਆਪਰੇਸ਼ਨ ਨਾਗਪੁਰ ਚਲਾਇਆ ਜਾ ਰਿਹਾ ਹੈ। ਗਰੇਵਾਲ ਕਹਿੰਦੇ ਹੋਏ ਨਜ਼ਰ ਆਏ ਕਿ ਬਾਗੀਆਂ ਨੂੰ ਸਿੰਬਲ ਤੇ ਦਫ਼ਤਰ ਦਿਵਾਉਣ ਦਾ ਭਰੋਸਾ ਦਿੱਤਾ ਗਿਆ ਸੀ ਤੇ bjp ਨੇ ਗਲਤ ਬੰਦਿਆਂ ਤੇ ਦਾਅ ਖੇਡਿਆ ਹੈ। bjp ਆਰਐਸਐਸ ਦੀ ਉਮੀਦ ਤੇ ਖਰੇ ਨਹੀਂ ਉਤਰੇ ਤੇ bjp ਨੇ ਵੀ ਹੁਣ ਪੈਰ ਪਿੱਛੇ ਖਿੱਚ ਲਏ। ਮਹੇਸ਼ਇੰਦਰ ਗਰੇਵਾਲ ਨੇ ਕਿਹਾ ਹੈ ਕਿ ਪੰਜਾਬ ਨੂੰ ਮਹਾਰਾਸ਼ਟਰ ਸਮਝਣ ਦੀ ਕੋਸ਼ਿਸ਼ ਨਾ ਕੀਤੀ ਜਾਵੇ।
ਇਹ ਹੋਈ ਕਿ ਤੁਸੀਂ ਪਾਰਟੀ ਬਣਾਓ, ਪਾਰਟੀ ਦਾ ਪ੍ਰਧਾਨ ਬਣਾਓ, ਫਿਰ ਆਪਣਾ ਕਲੇਮ ਜਤਾਓ, ਫਿਰ ਅਸੀਂ ਤੁਹਾਡੀ ਸਪੋਰਟ ਕਰਾਂਗੇ, ਤੁਹਾਨੂੰ ਸਿੰਬਲ ਵੀ ਲੈ ਕੇ ਦੇਵਾਂਗੇ, ਤੁਹਾਡਾ ਦਫ਼ਤਰ ਤੇ ਵੀ ਕਬਜ਼ਾ ਕਰਾਵਾਂਗੇ।
ਇਹ bjp ਕਰਵਾ ਰਹੀ ਕਿਹਦੇ ਤੋਂ?
ਹਾਂ, ਇਹ ਆ ਜਿਹੜੇ ਬਾਗੀ ਨੇ, ਬਾਗੀ ਨੇ।
ਤੁਸੀਂ ਕਹਿ ਰਹੇ ਹੋ ਕਿ bjp ਆਪਰੇਸ਼ਨ ਨਾਗਪੁਰ ਨਾਗਪੁਰ ਚਲਾ ਰਹੀ ਹੈ, ਜਿਸ ਦੇ ਵਿੱਚ ਪਾਰਟੀ ਤੇ ਕਬਜ਼ਾ, ਦਫ਼ਤਰ ਤੇ ਕਬਜ਼ਾ, ਸਿੰਬਲ ਤੇ ਕਬਜ਼ਾ।
ਨਾ ਤੇ ਫਿਰ 50-50, ਫਿਰ 50-50।
ਹਾਂ, ਫਿਰ ਇਲੈਕਸ਼ਨ ਕਮਿਸ਼ਨ ਕੋਲ ਮਸਲਾ ਜਾਏਗਾ।
ਹਾਂ, ਇਹ ਤੁਹਾਨੂੰ ਮੈਂ ਦੱਸਦਾ, ਇਹ ਸਾਰੀ ਪਲੈਨਿੰਗ ਸੀ। ਬੜੇ ਹੀ ਰਿਲਾਇਬਲ ਸੋਰਸਸ ਤੇ ਇਹ ਗੱਲ ਹੋਈ। ਤੁਸੀਂ ਇੱਥੇ ਤੱਕ ਵੀ ਲਾਓ, ਜਿਹੜੇ ਅਕਾਲੀ ਦਲ ਚੋਂ bjp ਚ ਛੱਡ ਕੇ ਬੰਦੇ ਗਏ, ਉਹਨਾਂ ਨੂੰ ਵੀ ਇਹਨਾਂ ਨੇ ਅਪਰੋਚ ਕੀਤਾ ਕਿ ਯਾਰ ਹੁਣ ਕਹਿ ਕੇ ਸਾਡਾ ਐਕਸੀਕਿਊਟ ਕਰਾ ਦਿਓ। ਹੁਣ ਸਲੋ ਹੋ ਗਿਆ, ਕਿਉਂਕਿ ਜਦ ਉਹਨਾਂ ਨੂੰ ਦੇਖਿਆ ਕਿ ਤਿਲਾਂ 'ਚ ਤੇਲ ਨਹੀਂ ਗਿਆ, ਕਿ ਅਸੀਂ ਬੈਟ ਗਲਤ ਬੰਦਿਆਂ ਤੇ ਲਾ ਲਈ, ਉਹ ਵੀ ਥੋੜੇ ਥੋੜੇ ਪੈਰ ਖਿੱਚਣ ਲੱਗ ਗਏ।
ਤੁਸੀਂ ਇੱਕ ਜ਼ਿਕਰ ਆਪਰੇਸ਼ਨ ਨਾਗਪੁਰ 'ਚ ਵੀ ਕੀਤਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਜਦੋਂ ਤੱਕ ਅਕਾਲੀ bjp ਦੇ ਅਲਾਈਅੰਸ ਦੀ ਗੱਲ ਚੱਲ ਰਹੀ ਸੀ, ਉਦੋਂ ਤੱਕ ਕਹਿ ਰਹੇ ਸੀ ਕਿ ਅਲਾਈਅੰਸ ਜਦੋਂ ਚੱਲ ਰਿਹਾ ਸੀ ਕਿ ਅੰਮ੍ਰਿਤਪਾਲ ਹੋਰੀ ਇਲੈਕਸ਼ਨ ਨਹੀਂ ਲੜਨਗੇ।
ਨਹੀਂ ਲੜੇ ਉਹਨਾਂ ਦੇ ਮਾਤਾ।
ਇਹ ਆਪਰੇਸ਼ਨ ਨਾਗਪੁਰ ਦਾ ਹਿੱਸਾ ਹੈ?
ਹਾਂ, ਉਹ ਦੇਖੋ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਦਾ ਇਹ ਬਿਆਨ ਹੈ ਕਿ ਅੰਮ੍ਰਿਤਪਾਲ ਇਲੈਕਸ਼ਨ ਨਹੀਂ ਲੜੂ। ਅੰਮ੍ਰਿਤਪਾਲ ਨੂੰ ਪਹਿਲੀ ਵਾਰ ਇਲੈਕਸ਼ਨ ਲੜਾਉਣ ਦਾ ਐਲਾਨ ਹੀ ਸਰਦਾਰ ਰਾਜਦੇਵ ਸਿੰਘ ਨੇ ਕੀਤਾ, ਉਸ ਵੇਲੇ ਕੀਤਾ ਜਦ ਸਮਝੌਤੇ ਦੀ ਗੱਲ ਟੁੱਟ ਗਈ।
ਤੁਸੀਂ ਕਹਿ ਰਹੇ ਹੋ ਅੰਮ੍ਰਿਤਪਾਲ ਸਿੰਘ ਆਪਰੇਸ਼ਨ ਨਾਗਪੁਰ ਦਾ ਹਿੱਸਾ ਹੈ।
ਹਾਲਾਤ ਇਹ ਦੱਸਦੇ ਆ, ਹਾਲਾਤ ਉਸ ਆਪਰੇਸ਼ਨ ਦਾ।
ਇਸ ਦਾ ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਆਰਐਸਐਸ ਹੈ, ਅੰਮ੍ਰਿਤਪਾਲ ਸਿੰਘ ਦੇ ਪਿੱਛੇ ਨਾਗਪੁਰ।
ਇਹ ਤੁਸੀਂ ਇਨਫਰ ਕਰ ਲਓ। ਮੈਂ ਜਿਹੜੀ ਮੈਂ ਨਹੀਂ ਮੈਂ ਨਹੀਂ ਮੈਂ ਕਲੀਅਰ, ਮੈਂ ਲੋਕਾਂ ਨੂੰ ਮੈਂ ਜਿਹੜੀ ਗੱਲ ਮੈਂ ਸਪਸ਼ਟ ਕਹਿਤੀ ਕਿ ਕਦੋਂ ਪਲੇਅਰ ਬਦਲੇ, ਕਦੋਂ ਗੱਲ ਹੋਈ, ਉਹ ਸਾਹਮਣੇ ਹੈ ਤੁਹਾਡੇ।
ਨਹੀਂ, ਮੈਂ ਇਹ ਸਮਝਣਾ ਚਾਹ ਰਿਹਾ, ਉਹ ਗੋਲਮੋਲ ਗੱਲ ਨਹੀਂ, ਕਲੀਅਰ ਕਰੋ ਤਾਂ ਕਿ ਲੋਕਾਂ ਨੂੰ ਸਮਝ ਆਵੇ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਨਾਗਪੁਰ ਹੈ।
ਇੱਕ ਗੱਲ ਸੁਣੋ ਮੇਰੀ,
ਨਹੀਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਬਾਗੀ ਧੜੇ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਪਲੇਅਰ ਬਦਲ ਕੇ ਲੈ ਆਂਦੇ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਇੱਕ ਮਿੰਟ, ਮੈਂ ਤੁਹਾਡੀ ਕਲੀਅਰ ਹੈ। ਨਹੀਂ, ਪਲੇਅਰ ਉਹਨਾਂ ਨੇ ਹਰ ਵਾਰੀ ਬਦਲੇ ਨੇ, ਹਰ ਵਾਰੀ ਬਦਲੇ ਨੇ, ਕਿਹੜਾ ਪਹਿਲੀ ਵਾਰ ਬਦਲੇ?
ਹਾਂ ਹਾਂ,
ਦੱਸੋ ਕਦੋਂ ਨਹੀਂ ਬਦਲੇ? ਪੰਜਾਬ ਨੂੰ ਤਾਂ ਜਿਹੜੀ ਵੀ ਦਿੱਲੀ ਦੀ ਸੱਤਾ 'ਚ ਸਰਕਾਰ ਹੋਈ ਹੈ, ਪੰਜਾਬ ਨੂੰ ਨਚਾਉਣਾ ਚਾਹੁੰਦੀ ਰਹੀ ਹੈ, ਕਦੇ ਕਿਸੇ ਦੇ ਰਾਹੀਂ, ਕਦੇ ਕਿਸੇ ਦੇ ਰਾਹੀਂ। ਪਰ ਹੁਣ ਉਹ ਐਸੀ ਸਥਿਤੀ 'ਚ ਫਸ ਗਏ ਹੁਣ ਉਹਨਾਂ ਨੂੰ ਪਤਾ ਕਿ ਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਉਹਦੀ ਬੋਲੀ ਬੋਲਣੀ ਹੈ, ਹੁਣ ਉਹਨਾਂ ਨੇ ਫਿਰ ਆਹ ਘੋੜਾ ਸ਼ਿੰਗਾਰ ਲਿਆ।
ਲੇਕਿਨ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲੋਕਾਂ ਨੇ ਜਿਤਾਇਆ, ਮੈਨੂੰ ਲੱਗਦਾ ਪੰਜਾਬ ਸਭ ਤੋਂ ਵੱਡੀ ਜਿੱਤ ਹੋਈ ਹੈ।
ਦੇਖੋ ਨਹੀਂ, ਮੈਂ ਤੁਹਾਨੂੰ ਦੇਖੋ
ਜੇਕਰ ਅੰਮ੍ਰਿਤਪਾਲ ਜੇ ਤੁਹਾਡੇ ਮੁਤਾਬਕ ਆਰਐਸਐਸ ਜਾਂ ਨਾਗਪੁਰ ਹੈ, ਤਾਂ ਫਿਰ ਅੰਮ੍ਰਿਤਪਾਲ ਨੂੰ ਲੋਕ ਕਿਵੇਂ ਜਿਤਾ ਦਿੰਦੇ?
ਨਹੀਂ, ਮੈਂ ਇੱਕ ਤੁਹਾਨੂੰ ਦੇਖੋ ਗੱਲ ਦੱਸਦਾ, ਬੜੀ ਸਪਸ਼ਟ ਗੱਲ ਹੁੰਦੀ ਹੈ, ਮੈਂ ਤੁਹਾਨੂੰ ਹੁਣ ਵੀ ਰਿਪੀਟ ਕਰਦਾ ਕਿ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਦਾ ਬਿਆਨ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਚੋਣ ਨਹੀਂ ਲੜਨੀ, ਸਾਨੂੰ ਇਸ ਗੱਲ ਦਾ ਕੋਈ ਇਲਮ ਨਹੀਂ। ਸਾਡੇ ਨਾਲ ਜਦ ਆਖਰੀ ਵਾਰ ਮਿਲਿਆ ਉਹਨੇ ਕੋਈ ਚੋਣ ਦੀ ਗੱਲ ਨਹੀਂ ਕੀਤੀ। ਇਹ ਮੈਂ ਨਹੀਂ ਕਹਿ ਰਿਹਾ, ਨਾ ਮੈਂ ਉਹਨਾਂ ਨੂੰ ਮਾਤਾ ਜੀ ਨੂੰ ਮਿਲਿਆ, ਮੈਂ ਅਖਬਾਰ ਦੀ ਗੱਲ ਕਰ ਰਿਹਾ। ਰਾਜਦੇਵ
ਨਹੀਂ, ਜੇ ਚੋਣ ਲੜ ਲਈ ਤੇ ਫਿਰ ਨਾਗਪੁਰ ਪਿੱਛੋਂ ਕਿੱਥੋਂ ਆ ਗਿਆ ਜਾਂ ਆਰਐਸਐਸ ਪਿੱਛੋਂ ਕਿੱਥੋਂ ਆ ਗਿਆ?
ਇੱਕ ਸੈਕਿੰਡ ਤਾਂ ਠਹਿਰ ਜਾਓ ਜੀ। ਰਾਜਦੇਵ ਸਿੰਘ ਕਦੋਂ ਜਾਂਦਾ? ਜਦ ਅਕਾਲੀ ਦਲ ਦਾ bjp ਨਾਲ ਵਿਛੋੜਾ ਹੋ ਜਾਂਦਾ, ਉਹ ਆਊਟਸਾਈਡਰ ਜਾ ਕੇ ਕਹਿੰਦਾ, ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਕਿ ਰਾਜਦੇਵ ਸਿੰਘ ਦੇ ਜਿਹੜਾ 99 ਚ ਮਾਨ ਸਾਹਿਬ ਦੇ ਨਾਲ ਜਿੱਤਿਆ ਸੀਗਾ ਐਜ਼ ਏ ਖਾੜਕੂ ਸਿੰਘਾਂ ਦਾ ਨੁਮਾਇੰਦਾ ਹੋਣ ਦੇ ਨਾਤੇ, ਹੁਣ ਉਹਦੇ ਰਾਸ਼ਟਰੀ ਸਿੱਖ ਸੰਗਤ ਦੇ ਨਾਲ ਕਿੰਨੀ ਨੇੜਤਾ, ਉਹ ਐਲਾਨ ਕਰਦੇ ਨੇ। ਠੀਕ ਹੈ ਨਾ ਜੀ? ਮੈਨੂੰ ਇੱਕ ਗੱਲ ਦੱਸੋ ਕਿ ਇਹ ਸਾਰੇ ਹਾਲਾਤ ਕੀ ਗੱਲ ਬੋਲਦੇ ਨੇ? ਕੋਈ ਬੋਲਦੇ ਕਿ ਨਹੀਂ ਬੋਲਦੇ?
ਹੁਣ ਗੱਲ ਕਰਦੇ ਹਾਂ ਸਰਵੋੱਚ ਅਦਾਲਤ ਸੁਪਰੀਮ ਕੋਰਟ ਦੀ, ਜਿਸ ਦੀ 7 ਜੱਜਾਂ ਦੀ ਬੈਂਚ ਨੇ 2004 ਦੇ ਫੈਸਲੇ ਨੂੰ ਪਲਟਿਆ ਤੇ SC ST ਦੇ ਉਪਸ਼੍ਰੇਣੀ ਬਣਾਉਣ ਨੂੰ ਪ੍ਰਵਾਨਗੀ ਦੇ ਦਿੱਤੀ।
ਰਾਖਵਾਂਕਰਨ ਨੂੰ ਲੈ ਕੇ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਅਤੇ ਸਾਲ 2014 ਦੇ ਆਪਣੇ ਹੀ ਫੈਸਲੇ ਨੂੰ ਪਲਟਦਿਆਂ ਕੋਟੇ ਦੇ ਵਿੱਚ ਹੋਰ ਕੋਟਾ ਬਣਾਉਣ ਨੂੰ ਮਨਜ਼ੂਰੀ ਦੇ ਦਿੱਤੀ। ਕੋਰਟ ਨੇ ਕਿਹਾ ਕਿ ਸੂਬਾ ਸਰਕਾਰ SC ST ਕੋਟੇ ਦੇ ਵਿੱਚ ਉਪ ਸ਼੍ਰੇਣੀ ਬਣਾ ਸਕਦੀ ਹੈ, ਜਿਸ ਦਾ ਲਾਭ SC ST ਵਰਗ ਨੂੰ ਨੌਕਰੀਆਂ ਤੇ ਦਾਖਲੇ ਦੇ ਵਿੱਚ ਮਿਲੇਗਾ। ਸੁਪਰੀਮ ਕੋਰਟ ਦੇ 7 ਜੱਜਾਂ ਦੀ ਬੈਂਚ ਨੇ 6-1 ਦੇ ਨਾਲ ਇਹ ਅਹਿਮ ਫੈਸਲਾ ਸੁਣਾਉਂਦਿਆਂ ਕਿਹਾ, SC ST ਦੇ ਵਿੱਚ ਉਪ ਸ਼੍ਰੇਣੀ ਬਣਾਉਣਾ ਸਮਾਨਤਾ ਦੇ ਅਧਿਕਾਰ ਦੀ ਉਲੰਘਣਾ ਨਹੀਂ। ਉਪ ਸ਼੍ਰੇਣੀ ਦਾ ਆਧਾਰ ਸਹੀ ਅੰਕੜਿਆਂ ਤੇ ਆਧਾਰਿਤ ਹੋਵੇ। ਇਸ ਮਾਮਲੇ ਦੇ ਵਿੱਚ ਸੂਬੇ ਆਪਣੀ ਮਰਜ਼ੀ ਨਾਲ ਕੰਮ ਨਹੀਂ ਕਰ ਸਕਦੇ, ਜ਼ਮੀਨੀ ਹਕੀਕਤ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। SC ST ਦੇ ਅੰਦਰ ਕਈ ਵਰਗ ਨੇ ਜਿਨ੍ਹਾਂ ਦੇ ਹੱਕਾਂ ਦਾ ਲੰਬੇ ਸਮੇਂ ਤੋਂ ਸ਼ੋਸ਼ਣ ਹੋ ਰਿਹਾ ਹੈ। SC ST ਵਰਗ ਦੇ ਕੁਝ ਲੋਕ ਹੀ ਰਾਖਵੇਂਕਰਨ ਦਾ ਲਾਭ ਲੈ ਰਹੇ ਨੇ। ਹੁਣ ਤੁਹਾਨੂੰ ਮਾਮਲਾ ਵੀ ਦੱਸਦੇ ਹਾਂ। ਦਰਅਸਲ ਸੁਪਰੀਮ ਕੋਰਟ SC ST act ਦੇ ਵਿੱਚ ਰਾਖਵਾਂਕਰਨ ਨੂੰ ਲੈ ਕੇ 2004 ਦੇ ਆਪਣੇ ਸੁਣਾਏ ਫੈਸਲੇ ਦੀ ਸਮੀਖਿਆ ਕਰ ਰਿਹਾ ਸੀ, ਜਿਸ ਵਿੱਚ ਕੋਰਟ ਨੇ ਕਿਹਾ ਸੀ ਕਿ ਸੂਬਿਆਂ ਨੂੰ SC ST ਰਾਖਵੇਂਕਰਨ ਦੇ ਵਿੱਚ ਉਪਸ਼੍ਰੇਣੀ ਬਣਾਉਣ ਦਾ ਅਧਿਕਾਰ ਨਹੀਂ। ਪਰ 2006 ਦੇ ਵਿੱਚ ਪੰਜਾਬ ਸਰਕਾਰ ਕਾਨੂੰਨ ਲੈ ਕੇ ਆਈ, ਜਿਸ ਵਿੱਚ SC ਰਾਖਵਾਂਕਰਨ ਦੇ ਵਿੱਚ ਵਾਲਮੀਕੀ ਤੇ ਮਜਬੀ ਸਿੱਖਾਂ ਨੂੰ ਨੌਕਰੀ ਦੇ ਵਿੱਚ 50% ਰਿਜ਼ਰਵੇਸ਼ਨ ਤੇ ਤਰਜੀਹ ਦਿੱਤੀ ਗਈ। ਸਾਲ 2010 ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਨੂੰ ਗੈਰ ਸੰਵਿਧਾਨਿਕ ਦੱਸਦਿਆਂ ਕਾਨੂੰਨ ਨੂੰ ਖਤਮ ਕਰ ਦਿੱਤਾ।
ਜ਼ਿਕਰਯੋਗ ਹੈ ਕਿ ਹਾਈ ਕੋਰਟ ਦੇ ਇਸ ਫੈਸਲੇ ਦੇ ਖਿਲਾਫ ਪੰਜਾਬ ਸਰਕਾਰ ਦੇ ਸਮੇਤ ਕਈ ਹੋਰਾਂ ਨੇ ਕਰੀਬ 23 ਪਟੀਸ਼ਨਾਂ ਦਾਖਲ ਕੀਤੀਆਂ ਸਨ, ਜਿਨ੍ਹਾਂ ਤੇ 6 ਫਰਵਰੀ 2024 ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਸ਼ੁਰੂ ਹੋਈ ਸੀ, ਜਿਸ ਵਿੱਚ ਕੋਰਟ ਨੇ 2004 ਦੇ ਫੈਸਲੇ ਨੂੰ ਪਲਟਦਿਆਂ SC ST ਦੇ ਵਿੱਚ ਉਪਸ਼੍ਰੇਣੀ ਬਣਾਉਣ ਨੂੰ ਪ੍ਰਵਾਨਗੀ ਦੇ ਦਿੱਤੀ ਹੈ। Bureau report, news 18।
ਹੁਣ ਗੱਲ ਕਰਦੇ ਹਾਂ ਨਵੇਂ ਟ੍ਰੈਫਿਕ ਨਿਯਮਾਂ ਦੀ, ਜਿਨ੍ਹਾਂ 'ਚ 16 ਸਾਲ ਤੋਂ ਵੱਧ ਦੇ ਨਾਬਾਲਿਗ ਵੱਲੋਂ ਵਾਹਨ ਚਲਾਉਣ ਤੇ ਸਖਤੀ ਵਰਤੀ ਗਈ ਹੈ। ਹਾਲਾਂਕਿ ਪੰਜਾਬ 'ਚ ਇਹ ਨਿਯਮ ਲਾਗੂ ਕਰਨ 'ਚ 20 ਅਗਸਤ ਤੱਕ ਦੀ ਢਿੱਲ ਦਿੱਤੀ ਗਈ ਹੈ। 16 ਸਾਲ ਤੋਂ ਉੱਪਰ ਦਾ ਨਾਬਾਲਿਗ ਕੀ ਚਲਾ ਸਕਦਾ ਹੈ ਤੇ ਕੀ ਨਹੀਂ, ਦੇਖਦੇ ਹਾਂ ਰਿਪੋਰਟ।
ਪੂਰੇ ਦੇਸ਼ 'ਚ ਨਵੇਂ ਟ੍ਰੈਫਿਕ ਰੂਲ ਲਾਗੂ ਹੋ ਗਏ ਨੇ, ਜਿਨ੍ਹਾਂ 'ਚ 18 ਸਾਲ ਤੋਂ ਘੱਟ ਉਮਰ ਦੇ ਨਾਬਾਲਿਗ ਦੇ ਵੱਲੋਂ ਵਾਹਨ ਚਲਾਉਣ ਤੇ ਸਖਤੀ ਵਰਤੀ ਗਈ ਹੈ, ਜਿਨ੍ਹਾਂ ਤੇ 25,000 ਰੁਪਏ ਦਾ ਜੁਰਮਾਨਾ ਹੋਵੇਗਾ ਤੇ ਨਾਲ ਹੀ ਨਾਬਾਲਿਗ ਨੂੰ 25 ਸਾਲ ਦੀ ਉਮਰ ਤੱਕ ਲਾਇਸੈਂਸ ਨਹੀਂ ਦਿੱਤਾ ਜਾਵੇਗਾ। ਇਸ ਦੇ ਨਾਲ ਵਾਹਨ ਮਾਲਕ ਦਾ ਡਰਾਈਵਿੰਗ ਲਾਇਸੈਂਸ ਵੀ ਰੱਦ ਹੋ ਸਕਦਾ ਹੈ। ਹਾਲਾਂਕਿ ਇਹਨਾਂ ਨਿਯਮਾਂ 'ਚ ਪੰਜਾਬ 'ਚ 20 ਅਗਸਤ ਤੱਕ ਢਿੱਲ ਦਿੱਤੀ ਗਈ ਹੈ ਤੇ ਇਹ ਸਖਤੀ ਬਾਅਦ 'ਚ ਲਾਗੂ ਹੋਵੇਗੀ। ਪਰ ਇਸ ਸਭ ਦੇ ਵਿਚਾਲੇ ਤੁਹਾਨੂੰ ਦੱਸ ਦਿੰਨੇ ਆ ਕਿ 16 ਤੋਂ ਉੱਪਰ ਦਾ ਨਾਬਾਲਿਗ ਕੀ ਚਲਾ ਸਕਦਾ ਹੈ ਤੇ ਕੀ ਨਹੀਂ। ਤਾਂ 16 ਦੀ ਉਮਰ ਦਾ ਨਾਬਾਲਿਗ 50 ਸੀਸੀ ਦੀ ਪਾਵਰ ਦਾ ਦੋ ਪਹੀਆ ਵਾਹਨ ਚਲਾ ਸਕਦਾ ਹੈ। ਨਾਬਾਲਿਗ ਲੋ ਸਪੀਡ ਵਾਲਾ ਇਲੈਕਟ੍ਰੀਕਲ ਵਾਹਨ ਚਲਾ ਸਕਦਾ ਹੈ। ਇਹ ਵਾਹਨ ਬਿਨਾਂ ਨੰਬਰ ਵਾਲਾ ਹੁੰਦਾ ਹੈ ਤੇ ਇਸ ਨੂੰ ਚਲਾਉਣ ਦੇ ਲਈ 16 ਸਾਲ ਦੇ ਨਾਬਾਲਿਗ ਲਈ ਮੋਟਰ ਵਹੀਕਲ ਵਿਦਆਊਟ ਗੇਅਰ ਵਾਲਾ ਲਾਇਸੈਂਸ ਹੋਣਾ ਜ਼ਰੂਰੀ ਹੈ। 16 ਸਾਲ ਤੋਂ ਉੱਪਰ ਦਾ ਨਾਬਾਲਿਗ 110 ਸੀਸੀ ਦੀ ਰੇਂਜ ਵਾਲਾ ਦੋ ਪਹੀਆ ਵਾਹਨ ਨਹੀਂ ਚਲਾ ਸਕਦਾ। ਪੈਟਰੋਲ ਵਾਲੇ ਹਾਈ ਸਪੀਡ ਵਾਹਨ ਨਹੀਂ ਚਲਾ ਸਕਦਾ। ਇਹਨਾਂ 'ਚ ਗੇਅਰ ਵਾਲੇ ਵਾਹਨਾਂ ਤੋਂ ਇਲਾਵਾ ਐਕਟਿਵਾ, ਜੁਪੀਟਰ ਤੇ ਮੈਸਟਰੋ ਆਦਿ ਵਾਹਨ ਸ਼ਾਮਲ ਨੇ। 16 ਸਾਲ ਦਾ ਨਾਬਾਲਿਗ 50 ਸੀਸੀ ਦੀ ਪਾਵਰ ਦਾ ਦੁਪਹੀਆ ਵਾਹਨ ਚਲਾ ਤਾਂ ਸਕਦਾ ਹੈ, ਪਰ ਇਸ ਦੇ ਲਈ ਉਸ ਨੂੰ ਹੈਲਮਟ ਪਾਉਣਾ ਜ਼ਰੂਰੀ ਹੋਵੇਗਾ। ਤੇ ਉੱਥੇ ਹੀ ਸਿੱਖ ਨਾਬਾਲਿਗ ਪਗੜੀ ਪਾ ਕੇ ਇਸ ਵਾਹਨ ਨੂੰ ਚਲਾ ਸਕਦਾ ਹੈ, ਪਰ ਉਸ ਦੇ ਕੋਲ ਵੀ ਲਾਇਸੈਂਸ ਹੋਣਾ ਜ਼ਰੂਰੀ ਹੈ। ਦੱਸ ਦਈਏ ਕਿ ਲੋ ਸਪੀਡ ਇਲੈਕਟ੍ਰੀਕਲ ਵਾਹਨ ਉਹ ਹੁੰਦਾ ਹੈ ਜਿਸ ਤੇ ਨੰਬਰ ਪਲੇਟ ਨਹੀਂ ਲੱਗਦੀ, ਜਦਕਿ ਹਾਈ ਸਪੀਡ ਵਾਲਾ ਵਾਹਨ ਉਹ ਹੁੰਦਾ ਹੈ ਜੋ ਪੈਟਰੋਲ ਦੇ ਨਾਲ ਚੱਲਦਾ ਹੈ ਤੇ ਰਜਿਸਟ੍ਰੇਸ਼ਨ ਤੇ ਬੀਮਾ ਹੋਣ ਤੋਂ ਬਾਅਦ ਹੀ ਸੜਕਾਂ ਤੇ ਉਤਰਦਾ ਹੈ। ਇਹਨਾਂ ਨੂੰ 18 ਸਾਲ ਤੋਂ ਉੱਪਰ ਦਾ ਨੌਜਵਾਨ ਡਰਾਈਵਿੰਗ ਲਾਇਸੈਂਸ ਹਾਸਲ ਕਰਕੇ ਹੀ ਚਲਾ ਸਕਦਾ ਹੈ। ਇਹਨਾਂ ਨੂੰ 18 ਸਾਲ ਤੋਂ ਉੱਪਰ ਦਾ ਨੌਜਵਾਨ ਡਰਾਈਵਿੰਗ ਲਾਇਸੈਂਸ ਹਾਸਲ ਕਰਕੇ ਹੀ ਚਲਾ ਸਕਦਾ ਹੈ। Bureau report, news 18 Punjab.
16 ਸਾਲ ਦੇ ਨਾਬਾਲਿਗ ਦਾ ਡਰਾਈਵਿੰਗ ਲਾਇਸੈਂਸ ਕਿਵੇਂ ਬਣਦਾ ਹੈ, ਉਹ ਕਿਹੜਾ ਵਾਹਨ ਚਲਾ ਸਕਦਾ ਹੈ, ਉਸ ਨੂੰ ਲੈ ਕੇ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਸਾਡੇ ਸਹਿਯੋਗੀ ਮਨੋਜ ਰਾਠੀ ਨੇ।
ਜਿਹੜਾ 16 ਤੋਂ 18 ਤੱਕ ਹੈ, ਉਹ ਵਿਦਆਊਟ ਗੇਅਰ ਬਣ ਜਾਂਦਾ।
ਠੀਕ ਹੈ, ਵਿਦਆਊਟ ਗੇਅਰ 16 ਤੋਂ 18 ਉਹਦਾ ਕੀ ਪ੍ਰੋਸੀਜਰ ਹੁੰਦਾ ਸਰ?
18 ਤੱਕ ਬਣ ਜਾਂਦਾ। ਉਹਦਾ ਪ੍ਰੋਸੈਸ ਇਹੀ ਹੈ ਜੀ, ਆਪਣਾ ਜਿਹੜਾ ਬੱਚੇ ਦੀ ਉਮਰ 16 ਤੋਂ ਉੱਪਰ ਹੋ ਗਈ, ਉਹ ਆਪਣਾ ਉੱਥੇ ਜਾ ਕੇ ਲਰਨਿੰਗ ਬਣਵਾਵੇ ਤੇ ਲਰਨਿੰਗ ਤੋਂ ਬਾਅਦ ਫਿਰ ਉਹਦਾ ਆਪਣਾ 40 ਦਿਨਾਂ ਤੋਂ ਬਾਅਦ ਫਿਰ ਉਹਦਾ ਪੱਕਾ ਲਾਇਸੈਂਸ ਬਣ ਜਾਂਦਾ। ਫਿਰ ਉਹ ਆਪਣਾ ਐਕਟਿਵਾ ਜਿਹੜੀ ਵਿਦਆਊਟ ਗੇਅਰ ਆ, ਉਹ ਚਲਾ ਸਕਦਾ।
ਠੀਕ ਹੈ, ਇਹ ਪ੍ਰੋਸੀਜਰ ਹੁੰਦਾ।
ਇਹ ਪ੍ਰੋਸੈਸ ਹੁੰਦਾ।
ਠੀਕ ਹੈ, ਤੇ ਜਿਹੜੇ ਉਹਦੇ ਚ ਲਾਇਸੈਂਸ 'ਚ ਲਿਖਿਆ ਹੁੰਦਾ ਬਕਾਇਦਾ ਸਰ ਕਿ?
ਬਿਲਕੁਲ ਸਰ, ਉਹਦੇ ਵਿੱਚ ਲਿਖਿਆ ਹੁੰਦਾ, ਜਿਹੜਾ ਉਹਦਾ ਲਾਇਸੈਂਸ ਬਣੂਗਾ 16 ਤੋਂ 18 ਸਾਲ ਦੇ ਬੱਚੇ ਦਾ, ਉਹਦੇ ਵਿੱਚ ਲਿਖਿਆ ਹੋਊਗਾ ਕਿ ਵਿਦਆਊਟ ਗੇਅਰ। ਉਹਦੇ ਵਿੱਚ ਵਿਦਆਊਟ ਗੇਅਰ ਲਿਖਿਆ ਹੋਊਗਾ ਸਰ।
ਠੀਕ ਹੈ।
ਉਹਦੇ ਵਿੱਚ।
ਠੀਕ ਹੈ, ਤੇ ਇਹਦੇ ਵਿੱਚ ਹੋਰ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਕਿਸ ਤਰ੍ਹਾਂ ਦੀ ਹਦਾਇਤਾਂ ਦਿੱਤੀ ਗਈ ਹੈ? ਉਸ ਤੋਂ ਬਾਅਦ ਲਾਇਸੈਂਸ ਜਿਹੜਾ ਹੈਗਾ ਉਹ LMV, STV, ਇਹ ਕਿਸ ਤਰ੍ਹਾਂ ਦਾ ਹੁੰਦਾ ਹੈ ਸਰ, ਇਹ ਜਿਹੜੇ ਆਪਾਂ
ਜਿਹੜਾ LMV ਆ ਜੀ, ਉਹ 'ਚ ਆਪਾਂ ਚਲਾ ਸਕਦੇ ਆ, ਕਾਰ ਹੋ ਗਈ, ਮੋਟਰਸਾਈਕਲ ਹੋ ਗਿਆ ਤੇ ਆਪਣੇ।